ਤੇ ਬਰਨਾਲਾ ਦੇ ਵਿੱਚ ਸਥਿਤ ਇੱਕ ਘਰ ਦੇ ਵਿੱਚ ਸਿਲੰਡਰ ਫਟਣ ਦੀ ਇੱਕ ਵੱਡੀ ਘਟਨਾ ਵਾਪਰੀ ਹੈ ਅਤੇ ਇਸ ਘਟਨਾ ਦੇ ਵਿੱਚ ਮਾਂ ਅਤੇ ਧੀ ਦੋਵੇਂ ਗੰਭੀਰ ਰੂਪ ਦੇ ਨਾਲ ਝੁਲਸ ਗਏ ਹੈਗੇ ਨੇ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਪਰ ਹਾਲਤ ਗੰਭੀਰ ਹੋਣ ਦੇ ਚਲਦਿਆਂ ਉਹਨਾਂ ਨੂੰ ਫਰੀਦਕੋਟ ਰੈਫਰ ਕੀਤਾ ਗਿਆ ਹੈ। ਸੋ ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਇਹ ਦੇਰ ਰਾਤ ਦਾ ਵਾਕਿਆ, ਜਦੋਂ ਖਾਣਾ ਬਣਾਇਆ ਜਾ ਰਿਹਾ ਸੀ ਕਿ ਇਸੇ ਦੌਰਾਨ ਅਚਾਨਕ ਸਿਲੰਡਰ ਦੇ ਵਿੱਚ ਜ਼ੋਰਦਾਰ ਧਮਾਕਾ ਹੋ ਜਾਂਦਾ ਹੈ ਅਤੇ ਘਰ ਦੇ ਵਿੱਚ ਵੀ ਕਾਫੀ ਨੁਕਸਾਨ ਹੋਇਆ ਹੈ ਅਤੇ ਇਸ ਧਮਾਕੇ ਤੋਂ ਬਾਅਦ ਜਿਹੜੀ ਕਿ ਅੱਗ ਦੇ ਵਿੱਚ ਝੁਲਸ ਜਾਣ ਕਰਕੇ ਮਾਂ ਅਤੇ ਧੀ ਜ਼ਖਮੀ ਹੋਏ ਨੇ। ਸੋ ਜ਼ਖਮੀਆਂ ਦੇ ਵਿੱਚ 38 ਸਾਲ ਦੀ ਮਨਜੀਤ ਕੌਰ ਅਤੇ 20 ਸਾਲ ਦੀ ਉਹਨਾਂ ਦੀ ਜਿਹੜੀ ਕਿ ਬੇਟੀ ਅਨਮੋਲ ਸ਼ਾਮਲ ਹੈ ਅਤੇ ਦੋਵਾਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਲਿਜਾਇਆ ਗਿਆ, ਪਰ ਹਾਲਤ ਗੰਭੀਰ ਹੋਣ ਦੇ ਚਲਦਿਆਂ ਉਹਨਾਂ ਨੂੰ ਫਰੀਦਕੋਟ ਰੈਫਰ ਕੀਤਾ ਗਿਆ। ਸੋ ਦੱਸਿਆ ਜਾ ਰਿਹਾ ਹੈ ਕਿ ਜਿਵੇਂ ਹੀ ਇਹ ਘਟਨਾ ਵਾਪਰਦੀ ਹੈ ਤਾਂ ਫਿਰ ਆਸ-ਪਾਸ ਦੇ ਲੋਕ ਮੌਕੇ ਤੇ ਪਹੁੰਚਦੇ ਨੇ ਅਤੇ ਤੁਰੰਤ ਜਿਹੜੇ ਕਿ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਉਣ ਦੀ ਜਿਹੜੀ ਕਿ ਕਾਰਵਾਈ ਹੈ ਉਹ ਆਰੰਭੀ ਜਾਂਦੀ ਹੈ। ਉਧਰ ਮੌਕੇ ਦੇ ਉੱਪਰ ਪਰਿਵਾਰਕ ਮੈਂਬਰਾਂ ਨਾਲ ਜਦੋਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਇਸ ਘਟਨਾ ਨੂੰ ਲੈ ਕੇ ਹਾਲੇ ਕੁਝ ਵੀ ਆਪਣਾ ਪੱਖ ਸਾਹਮਣੇ ਨਹੀਂ ਰੱਖਿਆ, ਪਰ ਲਗਾਤਾਰ ਸਵਾਲ ਖੜੇ ਹੋ ਰਹੇ ਨੇ। ਉਧਰ ਪੁਲਿਸ ਨੇ ਵੀ ਮੌਕੇ ਦੇ ਉੱਪਰ ਪਹੁੰਚ ਕੇ ਆਪਣੀ ਕਾਰਵਾਈ ਆਰੰਭ ਦਿੱਤੀ ਹੈ। ਸੋ ਪੁਲਿਸ ਨੂੰ ਇਸ ਸੰਬੰਧੀ ਜਿਹੜਾ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਆਪਣੀ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਪੂਰੇ ਮਾਮਲੇ ਦੀ ਘੋਖ ਪੜਤਾਲ ਕੀਤੀ ਜਾਵੇਗੀ ਅਤੇ ਇਹ ਪਤਾ ਲਗਾਇਆ ਜਾਵੇਗਾ ਕਿ ਆਖਰਕਾਰ ਸਿਲੰਡਰ ਕਿਹੜੇ ਕਾਰਨਾਂ ਕਰਕੇ ਫਟਿਆ ਹੈ, ਕਿ ਇਸ ਦੇ ਪਿੱਛੇ ਦੀ ਕੀ ਵਜ੍ਹਾ ਹੈਗੀ ਹੈ ਜਾਂ ਕੋਈ ਹੋਰ ਵਜ੍ਹਾ ਤਾਂ ਨਹੀਂ। ਖਾਸ ਕਰਕੇ ਜਦੋਂ ਮਹਿਲਾਵਾਂ ਨੂੰ ਇਸ ਤਰ੍ਹਾਂ ਦੇ ਨਾਲ ਘਟਨਾਵਾਂ ਦੇ ਵਿੱਚ ਸ਼ਿਕਾਰ ਹੁੰਦੀਆਂ ਖਬਰਾਂ ਸੁਰਖੀਆਂ ਦੇ ਵਿੱਚ ਹੋਣ ਤਾਂ ਸਵਾਲ ਵੱਡੇ ਖੜੇ ਹੁੰਦੇ ਨੇ। ਫਿਲਹਾਲ ਜ਼ਖਮੀਆਂ ਦਾ ਹਸਪਤਾਲ ਦੇ ਵਿੱਚ ਇਲਾਜ ਚੱਲ ਰਿਹਾ ਹੈ ਅਤੇ ਪੁਲਿਸ ਨੇ ਕਾਰਵਾਈ ਦੀ ਗੱਲ ਆਖੀ ਹੈ।
ਇਹ ਸਰ, ਸਾਨੂੰ ਨਾ ਇੰਟੀਮੇਸ਼ਨ ਆਈ ਸੀ ਸਿਵਲ ਹਸਪੀਟਲ ਬਰਨਾਲਾ ਤੋਂ ਤੇ ਦੋ ਲੇਡੀਜ਼ ਨੇ, ਇੱਕ ਤਾਂ ਮਨਜੀਤ ਕੌਰ ਵਾਈਫ ਆਫ ਜਸਵਿੰਦਰ ਸਿੰਘ ਤੇ ਇੱਕ ਉਹਨਾਂ ਦੀ ਲੜਕੀ ਹੈ ਅਨਮੋਲ, ਜਿਨ੍ਹਾਂ ਦੇ ਸਿਲੰਡਰ ਫਟਣ ਨਾਲ ਉਹ ਜ਼ਖਮੀ ਹੋਏ ਨੇਗੇ ਗੰਭੀਰ ਰੂਪ 'ਚ ਤੇ ਹਸਪੀਟਲ ਜੇਰੇ ਇਲਾਜ ਨੇ। ਨਹੀਂ, ਉਹਨਾਂ ਨੂੰ ਰੈਫਰ ਕਰਤਾ।
ਸੋ ਤੁਸੀਂ ਸੁਣਿਆ ਕਿਸ ਤਰ੍ਹਾਂ ਦੇ ਨਾਲ ਵੱਲੋਂ ਜਾਂਚ ਅਧਿਕਾਰੀ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਆਪਣਾ ਜਿਹੜਾ ਕੀ ਹੈ ਪੁਲਿਸ ਕਾਰਵਾਈ ਦਾ ਪੱਖ ਬਿਆਨ ਕੀਤਾ ਗਿਆ, ਪਰ ਘਰ ਦੇ ਵਿੱਚ ਵਾਪਰੀ ਇਸ ਘਟਨਾ ਨੂੰ ਲੈ ਕੇ ਹੁਣ ਪਰਿਵਾਰਕ ਮੈਂਬਰਾਂ ਦੇ ਮਨਾਂ ਦੇ ਵਿੱਚ ਕਾਫੀ ਸਹਿਮ ਦਾ ਮਾਹੌਲ ਬਣਿਆ ਹੋਇਆ ਤੇ ਦੂਜੇ ਪਾਸੇ ਮਾਂ ਅਤੇ ਧੀ ਦੀ ਹਾਲਤ ਗੰਭੀਰ ਹੋਣ ਦੇ ਚਲਦਿਆਂ ਉਹਨਾਂ ਨੂੰ ਫਰੀਦਕੋਟ ਰੈਫਰ ਕੀਤਾ ਗਿਆ। ਉਧਰ ਆਸ-ਪਾਸ ਦੇ ਲੋਕ ਵੀ ਇਸ ਘਟਨਾ ਤੋਂ ਬਾਅਦ ਕਾਫੀ ਡਰੇ ਅਤੇ ਸਹਿਮੇ ਹੋਏ ਨੇ। ਸੋ ਹਸਪਤਾਲ ਦੇ ਬਾਹਰ ਦੀਆਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਕਿਵੇਂ ਪਰਿਵਾਰਕ ਮੈਂਬਰ ਹੋਣ, ਰਿਸ਼ਤੇਦਾਰ ਹੋਣ ਜਾਂ ਫਿਰ ਆਂਢ ਗੁਆਂਢ ਵਾਲੇ ਲੋਕ ਹੋਣ, ਕਿਵੇਂ ਉੱਥੇ ਘਟਨਾ ਤੋਂ ਬਾਅਦ ਹਸਪਤਾਲ ਦੇ ਵਿੱਚ ਪੀੜਤਾ ਦੇ ਨਾਲ ਪਹੁੰਚਦੇ ਹੈਗੇ ਨੇ ਅਤੇ ਇਹ ਉਹੀ ਐਂਬੂਲੈਂਸ ਹੈ ਜਿਸ ਦੇ ਜ਼ਰੀਏ ਘਰ ਤੋਂ ਪੀੜਤਾ ਨੂੰ ਹਸਪਤਾਲ ਲਿਜਾਇਆ ਗਿਆ ਤੇ ਹੁਣ ਪੁਲਿਸ ਵੀ ਜਿਹੜਾ ਕਿ ਇਸ ਮਾਮਲੇ ਦੇ ਵਿੱਚ ਹਰ ਪਹਿਲੂ ਤੋਂ ਜਾਂਚ ਦੀ ਗੱਲ ਆਖ ਰਹੀ ਹੈ ਅਤੇ ਜ਼ਖਮੀਆਂ ਦੇ ਹਾਲਾਂਕਿ ਬਿਆਨ ਦਰਜ ਕਰਨ ਦੀ ਵੀ ਗੱਲ ਆਖੀ ਜਾ ਰਹੀ ਹੈ, ਪਰ ਕੰਡੀਸ਼ਨ ਜ਼ਿਆਦਾ ਖਰਾਬ ਹੋਣ ਕਰਕੇ ਉਹ ਇਸ ਹਾਲਤ ਦੇ ਵਿੱਚ ਨਹੀਂ ਕਿ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਜਾਣ। ਸੋ ਪੁਲਿਸ ਦਾ ਕਹਿਣਾ ਹੈ ਕਿ ਥੋੜੇ ਜਿਹੇ ਹਾਲਤ ਸੁਧਰਨ ਤੋਂ ਬਾਅਦ ਜ਼ਖਮੀਆਂ ਦਾ ਜਿਹੜਾ ਕਿ ਪੱਖ ਹੈ ਉਹ ਜ਼ਰੂਰ ਲਿਆ ਜਾਵੇਗਾ ਤਾਂ ਕਿ ਪਤਾ ਚੱਲ ਸਕੇ ਕਿ ਇਹ ਘਟਨਾ ਕਿਉਂ ਵਾਪਰੀ ਹੈ ਅਤੇ ਇਸ ਦੇ ਪਿੱਛੇ ਦੀ ਵਜ੍ਹਾ ਕੀ ਰਹੀ ਹੈ।
I feel anyone that comes to Canada, the one thing they'll always do is Niagara Falls. For me, family trips are about being together, sitting face to face and talking. These are the things you remember. I think we made a new memory today.